ਪੈਂਡਾ, ਦਾਨਾ ਮੀਨਾ ਸਾਈਂ ਮੈਂਡਾ।
ਨਾਨਕ ਸਾਰ
ਨਾ ਜਾਣਾ ਤੇਰੀ, ਨਾਨਕ ਸਾਰ ਨਾ ਜਾਣਾ ਤੇਰੀ।
ਪੈਂਡੇ ਸਿਮਰਨ
ਹਰ ਕਿਛ ਏਕਮ ਕੋਈ ਵਾਹਿਗੁਰੂ।
ਜਿਸ ਪਤ ਰਾਖੇ
ਸੱਚਾ ਸਾਹਿਬ, ਜਿਸ ਪਤ ਰਾਖੇ ਸੱਚਾ ਸਾਹਿਬ।
ਨਾਨਕ ਮੇਟ
ਨਾ ਸਕੈ ਕੋਈ, ਨਾਨਕ ਮੇਟ ਨਾ ਸਕੈ ਕੋਈ।
ਗਿਆਨ
ਧਿਆਨ ਕਿਛ ਕਰਮ ਨ ਜਾਣਾ, ਗਿਆਨ ਧਿਆਨ ਕਿਛ ਕਰਮ ਨ ਜਾਣਾ।
ਸਾਰ ਨ ਜਾਣਾ
ਤੇਰੀ ਪਿਆਰਿਆ, ਸਾਰ ਨ ਜਾਣਾ ਤੇਰੀ ਵਾਹਿਗੁਰੂ।
ਜਪੋ ਸਤਨਾਮ ਸਤਨਾਮ
ਸਤਨਾਮ ਜੀ, ਵਾਹਿਗੁਰੂ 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 ਜੀ।
ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹਲਾ ਪਹਿਲਾ। ਆਰਤੀ ਆਰਤਾ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਵਾਹਿਗੁਰੂ। ਗਗਨ ਮੈਂ ਥਾਲ ਰਵ ਚੰਦ ਦੀਪਕ ਮਨਿ ਤਾਰਕਾ ਮੰਡਲ ਜਨਕ ਮੋਤੀ। ਵਾਹਿਗੁਰੂ। ਧੂਪ ਮਲ ਆਨ ਲੋ ਪਵਨ ਚਵਰੋ ਕਰ ਸਗਲ ਬਨ ਰਾਇ ਬੋਲੰਤ ਜੋਤੀ। ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ। ਅਨਹਦ ਸ਼ਬਦ ਵਜੰਤ ਭੇਰੀ। ਜੀ ਸਹਸ ਤਵ ਨੈਣ ਨਨ ਨੈਣ ਹੈ ਤੋਹਿ ਕੋ ਸਹਸ ਮੂਰਤ ਨਨ ਏਕ ਤੋਹੀ। ਜੀ ਸਹਸ ਪਦ ਬਿਮਲ ਨਨ ਏਕ ਪਦ ਗੰਧ ਬਿਨ ਸਹਸ ਤਵ ਗੰਧ ਏਵ ਚਲਤ ਮੋਹੀ। ਵਾਹਿਗੁਰੂ। ਸਭ ਮੈਂ ਜੋਤ ਪ੍ਰਗਟ ਹੋਏ, ਵਾਹਿਗੁਰੂ ਜੋ ਤਿਸ ਭਾਵੈ ਸੋ ਆਰਤੀ ਹੋਏ। ਹਰ ਚਰਨ ਕਮਲ ਮਕਰੰਦ ਲੋਭਿਤ ਮਨੁ ਅਨਦਿਨ ਮੋਹਿ ਆਹੀ ਪਿਆਸਾ। ਕਿਰਪਾ ਜਲ ਦੇ ਨਾਨਕ ਸਾਰੰਗ ਕੋ ਹੋਏ ਜਾਤੇ। ਨਾਮ ਤੇਰੋ ਬਾਤੀ, ਨਾਮ ਤੇਰੋ ਤੇਲ ਲੇ ਮਾਹਿ ਪਸਾਰੇ। ਨਾਮ ਤੇਰੇ ਕੀ ਮੈਂ ਜੋਤ ਲਗਾਈ, ਭਇਓ ਉਜਿਆਰ ਪਵਨ ਸਗਲਾ ਮੇ। ਨਾਮ ਤੇਰੋ ਤਾਗਾ, ਨਾਮ ਫੂਲ ਮਾਲਾ, ਭਾਰ 18 ਸੁਆਮੀ ਸਗਲ ਜੁਠਾਰੇ।
ਤੇਰੋ ਕੀਆ ਵਾਹਿਗੁਰੂ ਤੁਝੈ ਕੀਆ ਅਰਪਉ, ਇਕ ਨਾਮ ਤੇਰਾ ਤੂੰ ਹੀ ਚਵਰ ਢੋਲਾ ਰੇ। 10 ਅਠਾ 8 ਸਾਢੇ ਚਾਰੇ ਖਾਣੀ, ਇਹ ਵਰਤਨ ਹੈ ਸਗਲ ਸੰਸਾਰੇ। ਕਹਿ ਰਵਿਦਾਸ ਨਾਮ ਤੇਰੋ ਆਰਤੀ, ਸਤਿਨਾਮ ਹੈ ਹਰ ਭੋਗ ਤੁਹਾਰੇ। ਧੂਪ ਦੀਪ ਕ੍ਰਿਤ ਸਾਜਕ ਆਰਤੀ, ਵਾਰਨ ਜਾਉ ਸੁਆਮੀ ਕਮਲਾਪਤੀ। ਮੰਗਲਾ ਹਰ ਹਰ ਮੰਗਲਾ ਨਿਤ ਮੰਗਲ ਰਾਜਾ ਰਾਮ ਰਾਏ ਕਉ। ਕੂਤ ਮੰਦੀਅਰਾ ਨਿਰਮਲ ਬਾਤੀ, ਤੂੰ ਹੀ ਨਿਰੰਜਨ ਸੁਆਮੀ ਕਮਲਾਪਤੀ। ਰਾਮ ਭਗਤ ਰਾਮਾਨੰਦ ਜਾਣੈ, ਪੂਰਨ ਪਰਮਾਨੰਦ ਬਖਾਨੈ। ਮਦਨ ਮੂਰਤ ਪੈ ਤਾਰ ਗੋਬਿੰਦ, ਸ੍ਰੀ ਸੈਣ ਭਣੈ ਭਜ ਪਰਮਾਨੰਦੇ। ਸੁਨ ਸੰਧਿਆ ਤੇਰੀ ਦੇਵ ਦੇਵਾ ਕਰ ਅਧਿਪਤ ਆਦ ਸਮਾਈ। ਵਾਹਿਗੁਰੂ ਸਿੱਧ ਸਮਾਧ ਤੇਰਾ ਅੰਤ ਨਹੀਂ ਪਾਇਆ, ਮੈਂ ਲਾਗ ਰਹੇ ਸਰਣਾਈ। ਵਾਹਿਗੁਰੂ ਲੇਹੁ ਆਰਤੀ ਹੋ ਪੁਰਖ ਨਿਰੰਜਨ, ਸਤਿਗੁਰ ਪੂਜੋ ਭਾਈ। ਵਾਹਿਗੁਰੂ ਢਾਢਾ ਬਰਮਾ ਨਿਗਮ ਵਿਚਾਰ, ਤੇਰੋ ਅਲਖ ਨ ਲਖਿਆ ਜਾਈ। ਵਾਹਿਗੁਰੂ ਤਾਤ ਤੇਲ ਹਰ ਹਰ ਨਾਮ ਕੀਆ ਬਾਤੀ, ਹਰ ਦੀਪਕ ਦੇ ਉਜਿਆਰਾ। ਵਾਹਿਗੁਰੂ ਜੋਤ ਲਾਏ ਜਗਦੀਸ਼ ਜਗਾਇਆ, ਕੋਈ ਬੂਝੈ ਬੂਝਣਹਾਰਾ। ਵਾਹਿਗੁਰੂ ਪੰਚੇ ਸ਼ਬਦ ਅਨਾਹਦ ਬਾਜੇ, ਸੰਗੇ ਸਾਰੰਗ ਪਾਣੀ। ਜੀ ਕਬੀਰ ਦਾਸ ਤੇਰੀ ਆਰਤੀ ਕੀਨੀ, ਤੇਰੀ ਆਰਤੀ ਕੀਨੀ, ਸਤਿਗੁਰ ਆਰਤੀ ਕੀਨੀ। ਵਾਹਿਗੁਰੂ ਨਿਰੰਕਾਰ ਨਿਰਬਾਣੀ। ਜੀ ਗੋਪਾਲ ਤੇਰਾ ਆਰਤਾ, ਜੀ ਦਇਆਲ ਤੇਰਾ ਆਰਤਾ। ਵਾਹਿਗੁਰੂ ਜੋ ਜਨ ਤੁਮਰੀ ਭਗਤ ਕਰੰਦੇ, ਤਿਨ ਕੇ ਕਾਜ ਸਵਾਰਤਾ। ਦਾਲ ਸੀਧਾ ਮਾਂਗੋ ਘੀਓ, ਹਮਰਾ ਖੁਸ਼ੀ ਕਰੈ ਨਿਤ ਜੀਓ। ਵਾਹਿਗੁਰੂ ਪਨੀਆ ਛਾਦਨ ਨੀਕਾ, ਅਨਾਜ ਮੰਗੋ ਸਤ ਸੀਕਾ। ਗਊ ਭੈਸ ਮੰਗੋ ਲਾਵੇਰੀ, ਇਕ ਤਾਜਨ ਤੁਰੀ ਚੰਗੇਰੀ। ਵਾਹਿਗੁਰੂ ਘਰ ਕੀ ਕੀਰਨ ਚੰਗੀ, ਜਨ ਧੰਨਾ ਲੇਵੈ ਮੰਗੀ। ਜੀ ਗੋਪਾਲ ਤੇਰਾ ਆਰਤਾ, ਜੀ ਦਇਆਲ ਤੇਰਾ ਆਰਤਾ।
ਸੋਰਠ ਭੂਖੇ ਭਗਤ ਨ ਕੀਜੈ, ਜੈ ਮਾਲਾ ਆਪਣੀ ਲੀਜੈ। ਜੀਉ ਮੰਗੋ ਸੰਤ ਨਰੇਨਾ, ਮੈਂ ਨਾਹੀ ਕਿਸੀ ਕਾ ਦੇਨਾ। ਮਾਧੋ ਕੈਸੀ ਬਨੈ, ਦਿਆਲ ਕੈਸੀ ਬਨੈ। ਤੁਮ ਨ ਸੰਗੇ ਆਪ ਨ ਦੇਉ ਤ ਲੇਵੋ ਮੰਗੇ। ਦੁਇ ਸਿਰ ਮੰਗੋ ਚੂਨਾ, ਵਾਹਿਗੁਰੂ ਪਾਉ ਕੀਓ ਸੰਗ ਲੂਨਾ। ਵਾਹਿਗੁਰੂ ਅਧ ਸਿਰ ਮੰਗੋ ਦਾਲੇ, ਮੋਕੋ ਦੋਨੋਂ ਵਕਤ ਜਿਵਾਲੇ। ਵਾਹਿਗੁਰੂ ਖਾਟ ਮੰਗੋ ਚੌਪਾਈ, ਸਿਰਹਾਣਾ ਅਵਰ ਤੁਲਾਈ। ਜੀ ਉਪਰ ਕੋ ਮੰਗੋ ਖੀਂਦਾ, ਤੇਰੀ ਭਗਤ ਕਰੇ ਜਨ ਥੀਂਦਾ। ਜੀ ਮੈਂ ਨਾਹੀ ਕੀਤਾ ਲੱਭੋ, ਇਕ ਨਾਉ ਤੇਰਾ ਮੈਂ ਫੱਬੋ। ਵਾਹਿਗੁਰੂ ਕਹਿ ਕਬੀਰ ਮਨ ਮਾਨਿਆ, ਮਨ ਮਾਨਿਆ ਤੋ ਜਾਣਿਆ। ਮਾਧੋ ਕੈਸੀ ਬਨੈ, ਦਿਆਲ ਕੈਸੀ ਬਨੈ।
ਤੁਮ ਨ ਸੰਗੇ ਆਪ ਨ
ਦੇਉ ਤ ਲੇਵੋ ਮੰਗੇ। ਦੋਹਰਾ। ਲੋਭ ਚੰਡਕਾ ਹੋਏ ਗਈ, ਸੁਰਪਤ ਕੋ ਦੇ ਰਾਜ। ਦਾਨੁ ਮਾਰੇ ਪੇਖ ਕਰ ਕੀਨੇ ਸੰਤਨ ਕਾ ਸਮਈਆ। ਜਾ ਤੇ ਪ੍ਰਸੰਨ ਭਏ ਹੈ ਮਹਾ ਮੁਨ, ਦੇਵਨ ਕੇ ਤਪ ਮੈਂ ਸੁਖ ਪਾਵੈ। ਜਗ ਕਰੈ ਇਕ ਬਿਧ ਰਰੈ ਭਾਵੈ, ਤਪ ਹਰੈ ਮਿਲ ਜਨ ਲਾਵੈ। ਝਾਲਰ ਤਾਲ ਮਿਰਦੰਗ ਉਚੀ ਬਰਖਾ ਬਰਖਾਵੈ। ਆਰਤੀ।